ਅਮਰੀਕ ਸਿੰਘ ਅਜਨਾਲੇ ਦੀ ਮਤਲਬ ਵੀ ਟਕਸਾਲ ਦਾ ਦਰ ਫਿੱਟੇ ਮੂੰਹ ਤੇਰਾ, ਲੱਖ ਲਾਹਨਤ ਤੇਰੇ ਤੇ ਵੀ ਤੂੰ ਇਹ ਗੱਲ ਕਹਿ ਦਿੱਤੀ।
ਜੀ ਜੀ ਜੀ
ਲਾਕਟ ਲੁਹਾਏ ਤੇ ਇਹ ਅਕਾਲ ਤਖਤ ਸਾਹਿਬ ਦਾ ਸਹੀ ਹੁੰਦਾ ਜਥੇਦਾਰ, ਤੇ ਇੱਕ ਪੱਤਰ ਲਿਖਦਾ ਭਗਵੰਤ ਮਾਨ ਨੂੰ, ਆਮ ਪਾਰਟੀ ਦੇ ਸੀਐਮ ਨੂੰ, ਵੀ ਸੀਐਮ ਸਾਹਿਬ ਇਹ ਆ ਬੰਦਾ ਗੁਨਾਹੀਗਾਰ ਸਿੱਖ ਕੌਮ ਦਾ, ਇਹਨੂੰ ਫਾਂਸੀ ਤੇ ਟੰਗੋ, ਸਜ਼ਾ ਦਿਓ।
ਜੀ ਜੀ
ਜੇ ਤੁਸੀਂ ਸਜ਼ਾ ਨਹੀਂ ਦੇਣੀ ਤੇ ਫਿਰ ਅਸੀਂ ਇਹਨੂੰ ਝਟਕਾਵਾਂਗੇ ਤੇ ਫਿਰ ਸਰਕਾਰ ਦਖਲ ਨਾ ਦੇਵੇ। ਹਜ਼ੂਰ ਸਾਹਿਬ ਵਾਲੇ ਦੀ ਬੇਸ਼ਰਮ ਦੀ,
ਹੂੰ ਹੂੰ
ਜਿਹਨੇ ਬੇਨਤੂ ਬੁੱਚੜ ਦੇ ਪੁੱਤਰ ਨੂੰ ਚੋਲਾ ਪਵਾਇਆ, ਪੱਗ ਬਣਾਈ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਗੁਰਚਰਨ ਸਿੰਘ ਗੱਟੀ ਸਾਹਿਬ ਕੋਲ, ਜਿਹੜੇ ਫਿਰੋਜ਼ਪੁਰ ਇਲਾਕਾ ਪੈਂਦਾ ਹੈ। ਸੋ ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕੋਟਕਪੂਰਾ ਦੇ ਵਿੱਚ ਬੇਅਦਬੀ ਮੁੱਦੇ ਨੂੰ ਲੈ ਕੇ ਉੱਥੇ ਧਰਨਾ ਲਗਾਇਆ ਗਿਆ ਸੀਗਾ ਸਿੱਖ ਜਥੇਬੰਦੀਆਂ ਦੇ ਵੱਲੋਂ। ਸੋ ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀਆਂ ਹੋਈਆਂ ਸੀਗੀਆਂ, ਜਿਸ ਦੇ ਵਿੱਚ ਬੜਾ ਵੱਡਾ ਬਵਾਲ ਉੱਠਿਆ ਸੀਗਾ। ਉਸ ਤੋਂ ਬੇਅਦਬੀਆਂ ਸ਼ੁਰੂ ਉੱਥੋਂ ਹੋਈਆਂ ਸੀਗੀਆਂ, ਅੱਜ ਤੱਕ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੋ ਸਿੱਖ ਜਥੇਬੰਦੀਆਂ ਦੇ ਵਿੱਚ ਬੜਾ ਵੱਡਾ ਰੋਸ ਸੀਗਾ, ਕੋਟਕਪੂਰੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਧਰਨਾ ਲਗਾਇਆ ਗਿਆ। ਸੋ ਉਸ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਸੋ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਜੀ,
ਗੱਟੀ ਸਾਹਿਬ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਜੀ। ਜੀ ਆਇਆਂ ਨੂੰ।
ਗੱਟੀ ਸਾਹਿਬ ਜੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀਗੀਆਂ ਜਾਂ ਕਤਲਕਾਂਡ ਹੋਇਆ ਸੀਗਾ ਸਿੱਖਾਂ ਦਾ ਬਹਿਬਲ ਕਲਾਂ ਦੇ ਵਿੱਚ, ਉਸ ਮੁੱਦੇ ਨੂੰ ਲੈ ਕੇ ਸਿੱਖਾਂ ਨੂੰ ਇਨਸਾਫ ਨਾ ਮਿਲਣਾ ਲੰਬੇ ਸਮੇਂ ਤੋਂ ਲੈ ਕੇ, ਜਿਹੜਾ ਕਿ ਦੋ ਚਾਰ ਦਿਨ ਪਹਿਲਾਂ, ਦੋ ਦਿਨ ਦੀ ਗੱਲ ਹੈਗੀ ਹੈ, ਕੋਟਕਪੂਰੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ ਸਿੱਖ ਜਥੇਬੰਦੀਆਂ ਦੇ ਵੱਲੋਂ, ਉੱਥੇ ਹਜ਼ਾਰਾਂ ਹੀ ਸਿੱਖ ਪਹੁੰਚੇ।
ਹੂੰ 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 ਹੂੰ
ਉਸ ਧਰਨੇ ਤੋਂ ਬਾਅਦ ਇੱਕ ਮੁੱਦਾ ਗਰਮਾ ਗਿਆ ਹੈਗਾ ਹਰਜਿੰਦਰ ਸਿੰਘ ਮਾਝੀ ਦੇ ਵੱਲੋਂ, ਜਿਹੜਾ ਉਸ ਸਮੇਂ ਪ੍ਰੋਗਰਾਮ ਕੀਤਾ ਗਿਆ ਸੀਗਾ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਇਹ ਬੇਅਦਬੀ ਕਾਂਡ ਦਾ ਮੁੱਦਾ ਉੱਠਿਆ ਸੀਗਾ, ਕਹਿੰਦੇ ਵੀ ਲਾਕਟ ਕਾਂਡ ਹੋਇਆ ਤਾਂ ਇਹ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਨੇ।
ਹੂੰ
ਇਹ ਜਿਹੜਾ ਸਵਾਲ ਉੱਥੇ ਕੋਟਕਪੂਰੇ ਦੀ ਧਰਤੀ ਬੱਤੀਆਂ ਵਾਲੇ ਚੌਂਕ ਦੇ ਵਿੱਚ ਭਾਈ ਅਮਰੀਕ ਸਿੰਘ ਅਜਨਾਲਾ ਦੇ ਵੱਲੋਂ ਹਰਜਿੰਦਰ ਸਿੰਘ ਮਾਝੀ ਤੇ ਇਲਜ਼ਾਮ ਲਾਏ ਗਏ ਨੇ।
ਹੂੰ
ਸੋ ਉਹ ਮੁੱਦਾ ਜਿਹੜਾ ਗਰਮਾ ਚੁੱਕਿਆ ਸੋਸ਼ਲ ਮੀਡੀਆ ਤੇ, ਤੇ ਇਸ ਸਾਰੀ ਗੱਲ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ, ਪਹਿਲੋਂ ਤਾਂ ਸਾਰੀ ਸਾਧ ਸੰਗਤ ਤੁਹਾਨੂੰ ਬੇਨਤੀ ਹੈ ਵੀ ਆਪਾਂ ਵੇਖੋ ਵੀ ਸਾਡੇ ਸਿੱਖ ਕੌਮ ਦਾ ਘਾਣ ਕਦੋਂ ਦਾ ਹੋਇਆ।
ਹੂੰ
ਤੁਸੀਂ ਪਾਪ ਦੇ ਵਿਹੜੇ 'ਚ ਬੈਠੇ ਪਾਪੀ ਦਾ ਨਾਂ ਲੈ ਹੀ ਲੈਂਦੇ ਹੋ, ਹਰ ਇਤਿਹਾਸ ਦੇ ਪੰਨੇ ਤੇ ਆਏਗਾ, ਜਿਵੇਂ ਮੱਸੇ ਰੰਗੜ ਦਾ ਜਾਂ ਸੂਬੇ ਸਰਹੰਦ ਦਾ ਨਾਂ ਆਉਂਦਾ, ਉਹਨਾਂ ਦੇ ਵਿੱਚੋਂ ਇੱਕ ਹੈਗਾ ਸੁਖਬੀਰ ਬਾਦਲ।
ਹੂੰ ਜੀ ਹੂੰ
ਬੁੱਢਾ ਮਰ ਗਿਆ, ਸੁਖਬੀਰ ਬਾਦਲ ਰਹਿ ਗਿਆ।
ਜੀ
ਇਹਨਾਂ ਦਾ ਵੀ ਇਤਿਹਾਸ 'ਚ ਨਾਂ ਵੀ ਆਉਂਦਾ ਰਹੇਗਾ ਜਿਵੇਂ ਮੱਸੇ ਰੰਗੜ ਦਾ ਆ।
ਜੀ
ਤੁਸੀਂ ਗੱਲ ਕੀਤੀ ਅਮਰੀਕ ਸਿੰਘ ਅਜਨਾਲੇ ਦੀ, ਤੇ ਜਿਹੜਾ ਉਹ ਮਤਲਬ ਵੀ ਜਿਹਨੇ ਲਾਕਟ ਨਾਲ ਗਲਾਂ ਵਿੱਚ ਲਵਾਇਆ ਰਜਿੰਦਰ ਸਿੰਘ ਰਜਿੰਦਰ ਸਿੰਘ ਮਾਝੀ।
ਜੀ ਜੀ ਹਰਜਿੰਦਰ ਸਿੰਘ ਮਾਝੀ ਜੀ।
ਹੁਣ ਗੱਲ ਇਹ ਚੱਲੀ, ਮੈਂ ਸੁਣਿਆ ਅਮਰੀਕ ਸਿੰਘ ਦੀ ਸਪੀਚ, ਕਹਿੰਦਾ ਵੀ ਇਹ ਜੇ ਮਾਝੀ ਨਾ ਇਹ ਕੰਮ ਕਰਦਾ ਤੇ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਸੀ ਹੋਣੀ।
ਇਹ ਅਮਰੀਕ ਸਿੰਘ ਅਮਰੀਕ ਸਿੰਘ ਜੰਡਾਲੇ ਦੀ ਗੱਲ ਹੈ।
ਸਿੱਖਾਂ ਦਾ ਕਤਲ ਨਾ ਹੁੰਦਾ। ਜੀ ਜੀ।
ਮੈਂ ਤਾਂ ਪਹਿਲੇ ਇਹਨੂੰ ਕਹਿਣਾ ਕਹਿਣਾ ਮੈਂ ਦਮਦਮੀ ਟਕਸਾਲ ਨਾਲ ਦਰ ਫਿੱਟੇ ਮੂੰਹ ਤੇਰਾ, ਲੱਖ ਲਾਹਨਤ ਤੇ ਤੇਰੇ ਤੇ ਵੀ ਤੂੰ ਇਹ ਗੱਲ ਕਹਿ ਦਿੱਤੀ।
ਹੂੰ ਜੀ
ਉਹ ਕਿਸ ਤਰੀਕੇ ਨਾਲ ਇੱਕ ਬੰਦਾ, ਮੈਂ ਆਪ ਪ੍ਰਚਾਰ ਕਰਦਾ ਜਾਂਦਾ ਰਿਹਾ, ਹੁਣ ਮੈਂ ਵੀ ਪ੍ਰਚਾਰ ਕੀਤਾ, ਪ੍ਰਚਾਰ ਕਰਦਿਆਂ ਨੂੰ ਜਿਹੜਾ ਬਾਦਲਾਂ ਨੇ ਪ੍ਰੋਗਰਾਮ ਬਣਾਇਆ ਸੀ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ ਸਰਸੇ ਵਾਲੇ ਨਾਲ ਤੇ ਲੋਕਾਂ ਨੂੰ ਮਰਵਾਇਆ।
ਹੂੰ ਹੂੰ ਜੀ।
ਮੈਂ ਉੱਥੋਂ ਹਟ ਕੇ ਪਿੰਡਾਂ 'ਚ ਪ੍ਰਚਾਰ ਅੱਜ ਵੀ ਪ੍ਰਚਾਰ ਕਰ ਰਿਹਾ।
ਹਾਂਜੀ।
ਕੋਈ ਕਿਸੇ ਅਮਰੀਕ ਸਿੰਘ ਜੰਡਾਲੇ ਦੀ ਮੈਨੂੰ ਗੱਲ ਚੇਤੇ ਆ ਗਈ ਆ, ਵਾਹ ਭਾਈ ਅਮਰੀਕ ਸਿੰਘ ਜੰਡਾਲਾ, ਭਾਈ ਤੈਨੂੰ ਕਹਿਣਾ ਵੀ ਮੈਂ ਇਹਦਾ ਮਹਿਸੂਸ ਕਰਦਾ, ਸ਼ਰਮ ਕਰਦਾ।
ਹੂੰ
ਇਸ ਬੰਦੇ ਨੂੰ ਮੈਂ ਆਪਣੇ ਘਰੇ ਸੱਦਿਆ ਸੀ ਤੇ ਮੈਂ ਇਹਨੂੰ ਇਹ ਗੱਲ ਕਹੀ ਸੀ ਵੀ ਅਮਰੀਕ ਸਿੰਘ ਮੇਰੇ ਨਾਲ ਮੇਰੀ ਸਪੋਰਟ ਨਹੀਂ ਕਰਨੀ, ਤੁਸੀਂ ਬਾਰਡਰ ਤੇ ਆਪਣੇ ਪ੍ਰਚਾਰਕ ਭੇਜੀਏ ਤੇ ਪਿੰਡ ਪਿੰਡ ਜਾ ਕੇ ਪ੍ਰਚਾਰ ਕਰੀਏ ਗੁਰੂ ਘਰ ਦੇ ਵਿੱਚ।
ਜੀ।
ਮੁੜ ਕੇ ਇਹ ਅਮਰੀਕ ਸਿੰਘ ਜੰਡਾਲਾ ਲੱਭਿਆ ਨਹੀਂ।
ਹੂੰ
ਹੁਣ ਇਹ ਗੱਲ ਕਹਿੰਦਾ ਵੀ ਉਸ ਬੰਦੇ ਨੇ ਲੌਕਟ ਲਵਾਏ ਤੇ ਉਹ ਗੱਲ ਚੜੀ। ਮੈਂ ਤੈਨੂੰ ਪੁੱਛਦਾ, ਤੇਰੇ ਨਾਲ ਇੱਕ ਕਾਲੇ ਨਾਂ ਦਾ ਬੰਦਾ ਸੀ, ਕਾਲੇ ਨਾਂ ਦਾ, ਸੋਹਣੇ ਵਾਲਾ ਪਿੰਡ ਦਾ, ਇੱਕ ਲੱਖਾ ਬਾਬਾ, YouTube ਤੇ ਭਰੋ ਲੱਖਾ ਬਾਬਾ ਆ ਜਾਏਗਾ।
ਜੀ।
ਉਹ ਕਹਿੰਦਾ ਸੀ ਮੈਂ ਗੁਰੂ ਨਾਨਕ ਹਾਂ, ਬੜਾ ਪਖੰਡ ਕਾ।
ਜੀ।
ਉਹਨੂੰ ਉਹਨਾਂ ਨੇ ਘਰੇ ਜਾ ਕੇ ਮਾਰ ਦਿੱਤਾ ਤੇ ਤੇਰੀ ਗੱਡੀ ਚਲਾਉਂਦਾ ਸੀ ਭਾਈ ਅਮਰੀਕ ਸਿੰਘ ਜੰਡਾਲੇ ਦੀ, ਇਹਦੀ ਗੱਡੀ ਚਲਾਉਂਦਾ ਸੀ ਕੋਟ, ਹਾਂ ਕਾਲੇ ਨੇ ਮਾਰਿਆ, ਉਹ ਜੇਲ੍ਹ 'ਚ ਬੈਠਾ ਮੁਕਤਸਰ ਸਾਹਿਬ।
ਹੂੰ ਲੱਖੇ ਬਾਬੇ ਨੂੰ ਕਾਲੇ ਨੇ ਮਾਰਿਆ। ਜੀ।
ਤੇ ਇੱਥੇ ਆਪਣਾ ਕੋਟਕਪੂਰੇ ਬਹਿਬਲ ਕਲਾਂ ਦੇ ਵਿੱਚ ਧਰਨਾ ਲੱਗਾ ਸੀ।
ਇਹ ਕਾਲਾ ਕਿੰਨੇ ਸਾਲਾਂ ਤੋਂ ਜੇਲ੍ਹ 'ਚ ਹੈਗਾ?
ਇਹਨੂੰ ਤਕਰੀਬਨ ਹੋ ਗਿਆ ਨੌ ਸਾਲ, ਨੌ ਸਾਲ ਹੋ ਗਿਆ, ਨੌ ਦਸ ਸਾਲ ਦੇ ਨੇੜੇ ਹੋ ਗਿਆ।
ਲੰਬੇ ਸਮੇਂ ਤੋਂ, ਨੌ ਸਾਲ ਜੀ।
ਉਹਦੇ ਘਰ 'ਚ ਮੈਂ ਇਹਨੂੰ ਕਿਹਾ ਸੀ ਵੀ ਚਾਹ ਮਿੱਠਾ ਦੇ ਦਿਓ ਤੇ ਇਹਨੇ ਆਖਿਆ ਸੀ ਮੇਰੇ ਤੋਂ ਪੁੱਛ ਕੇ ਉਹਨੇ ਮਾਰਿਆ। ਇਹ ਅਮਰੀਕ ਸਿੰਘ ਜੰਡਾਲੇ ਦੇ ਲਫ਼ਜ਼ ਸੀ।
ਹੂੰ
ਤੇ ਆਹ ਵੀ ਇਹ ਗੱਲਾਂ ਕਰਦੇ ਰਹੇ ਨੇ, ਬੰਦੇ ਨੂੰ ਮਾਰ ਦਿਓ, ਧੱਕ ਦਿਓ, ਜਿਹੜਾ ਗੁਰੂ ਘਰ ਦਾ ਦੁਖੀ ਉਹ ਕਰ ਦਿਓ, ਲੋਕਾਂ ਨੂੰ ਭੜਕਾ ਕੇ ਮਰਵਾ ਕੇ ਤੇ ਮਗਰੋਂ ਪਰਿਵਾਰ ਦੀ ਸਾਰ ਵੀ ਨਹੀਂ ਲੈਂਦੇ ਇਹ ਅਮਰੀਕ ਸਿੰਘ ਹਰੀ।
ਹੂੰ ਜੀ।
ਤੇ ਮੈਂ ਇਹਨੂੰ ਘਰੇ ਸੱਦਿਆ ਸੀ, ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕੋਈ ਨਹੀਂ ਜਵਾਬ ਦਿੱਤਾ। ਇਹਨਾਂ ਨੇ ਬਾਣੇ ਤਾਂ ਪਾਇਆ ਪਰ ਅੰਦਰ ਜਿਹੜੀ ਏ ਉਹ ਏਜੰਸੀਆਂ ਦੀ ਸੋਚ ਬੈਠੀ, ਕੌਮ ਦੇ ਧੱਕੇ, ਕੌਮ ਨੂੰ ਧੱਕਣ ਵਾਸਤੇ ਸੋਚ।
ਹੂੰ
ਹੁਣ ਇਹ ਗੱਲ ਲੈ ਲਓ, ਉਸ ਬੰਦੇ ਨੇ ਪ੍ਰਚਾਰ ਕੀਤਾ ਤੇ ਲੌਕਟ ਲਵਾਏ ਤੇ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ ਤੇ ਕਤਲੇਆਮ ਹੋ ਗਿਆ।
ਹੂੰ ਹੂੰ
ਜਿਸ ਬੰਦੇ ਨੇ ਕਤਲੇਆਮ ਕੀਤਾ, ਸੁਖਬੀਰ ਨੇ ਕੀਤਾ, ਬਾਦਲਾਂ ਨੇ ਕੀਤਾ, ਲੱਖ ਲਾਹਨਤ ਇਹਨਾਂ ਦੇ ਪ੍ਰਚਾਰਕਾਂ ਦੇ ਜਿਹੜੇ ਬੋਲੇ ਨਹੀਂ।
ਜੀ।
ਅਕਾਲ ਤਖਤ ਸਾਹਿਬ ਦੇ ਬਾਦਲਾਂ ਦੇ ਬੰਦੇ ਬੈਠੇ ਕਹਿੰਦੇ ਆ ਸੁਖਬੀਰ ਗੁਨਾਹੀਗਾਰ ਹੈ ਆ, ਇਹਨੂੰ ਆਪਾਂ ਤਨਖਾਹੀਆ ਕਰਾਰ ਦੇ ਦਿੰਦੇ।
ਜੀ।
ਦੱਸੋ,
ਹੂੰ
ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਧਾਰੀਆ ਕਾਂਡ ਕਰਵਾਇਆ, ਅਕਾਲ ਤਖਤ ਸਟਵਾਇਆ, ਸੁਰਿੰਦਰ ਸਿੰਘ ਸੋਢੀ ਸ਼ਹੀਦ ਕਰਵਾਇਆ, ਅਨੇਕਾਂ ਸਿੱਖ ਮਰਵਾਏ, ਜਥੇਦਾਰ ਕਾਉਂਕੇ ਵਾਲੇ ਨੂੰ ਜਗਰਾਉਂ ਚ ਮਰਵਾਇਆ, ਹੋਰ ਬਹਿਬਲ ਕਲਾਂ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਸਰਸੇ ਵਾਲੇ ਨੂੰ ਗੁਰੂ ਬਣਾਇਆ, ਉਹਨੂੰ ਪੋਸ਼ਾਕ ਪਵਾਈ, ਸਾਰਾ ਕੁਝ ਕੀਤਾ।
ਜੀ।
ਲੱਖ ਲਾਹਨਤ ਤੁਹਾਡੇ ਤੇ ਜਥੇਦਾਰੋ, ਤੇ ਤੁਸੀਂ ਉਹਨਾਂ ਦੇ ਪੱਖ 'ਚ ਬੋਲਣ ਵਾਲਿਓ। ਉਸ ਕਾਤਲ ਨੂੰ ਕਹਿੰਦੇ ਨੇ ਤਨਖਾਹੀਆ ਕਰਾਰ ਦੇਤਾ ਨੇ, ਗੁਨਾਹ ਤਾਂ ਕੀਤੇ ਨੇ, ਗੁਨਾਹ ਮਾਫ ਕਰ ਦਿਓ। ਜੇ ਤੁਹਾਡੇ ਵਰਗੇ ਜਥੇਦਾਰ ਉਦੋਂ ਦੇ ਹੁੰਦੇ ਪਿਆਰੋ, ਜਿਹੜੇ ਮੱਸੇ ਰੰਗੜ ਜਾਂ ਹੋਰ ਸੀ, ਤੇ ਉਹ ਵੀ ਕਹਿੰਦੇ ਮਾਫ ਕਰ ਦਿਓ।
ਹੂੰ ਹੂੰ
ਮੱਸੇ ਰੰਗੜ ਦੀ ਔਲਾਦ ਨੂੰ ਮਾਫ ਕਰਤਾ, ਇਹਨਾਂ ਨੇ ਆ ਝੋਲੀ ਚੱਕ ਠੁੱਠੇ ਚੱਕ ਵਾਲੇ ਬੰਦਿਆਂ ਨੇ।
ਜੀ।
ਤੇ ਖਾਲਸਾ ਜੀ, ਨਾਲ ਹੀ ਅਮਰੀਕ ਸਿੰਘ ਦਾ ਕੋਈ ਬਿਆਨ ਨਹੀਂ ਆਇਆ, ਜਿਹੜਾ ਕਹਿੰਦਾ ਮੈਂ ਬੜਾ ਪੰਥ ਦਾ ਹਮਦਰਦ ਹਾਂ, ਤੇ ਨਾ ਕਿਸੇ ਹੋਰ ਦਾ ਆਇਆ, ਉਹਨੂੰ ਮਾਫ ਕਰਤਾ।
ਹੂੰ ਜੀ।
ਤੇ ਕਰਨਾ ਇਹਨਾਂ ਨੂੰ ਕੀ ਚਾਹੀਦਾ ਸੀ? ਇਹ ਅਕਾਲ ਤਖਤ ਸਾਹਿਬ ਦਾ ਸਹੀ ਹੁੰਦਾ ਜਥੇਦਾਰ ਤੇ ਇੱਕ ਪੱਤਰ ਲਿਖਦਾ ਭਗਵੰਤ ਮਾਨ ਨੂੰ, ਆਮ ਪਾਰਟੀ ਦੇ ਸੀਐਮ ਨੂੰ, ਵੀ ਸੀਐਮ ਸਾਹਿਬ, ਇਹ ਆ ਬੰਦਾ ਗੁਨਾਹੀਗਾਰ ਸਿੱਖ ਕੌਮ ਦਾ, ਇਹਨੂੰ ਫਾਂਸੀ ਤੇ ਟੰਗੋ, ਸਜ਼ਾ ਦਿਓ।
ਜੀ ਜੀ
ਜੇ ਤੁਸੀਂ ਸਜ਼ਾ ਨਹੀਂ ਦੇਣੀ ਤੇ ਫਿਰ ਅਸੀਂ ਇਹਨੂੰ ਝਟਕਾਵਾਂਗੇ, ਤੇ ਫਿਰ ਸਰਕਾਰ ਦਖਲ ਨਾ ਦੇਵੇ।
ਜੀ।
ਤੇ ਇਹ ਸਰਕਾਰ ਨੂੰ ਹੋਰ ਪਾਸਿਓਂ ਦਾ ਘੇਰਦੇ ਨੇ, ਇਸ ਪਾਸੋਂ ਉਹਨੂੰ ਆਪਣਾ ਪਿਓ ਬਣਾ ਕੇ ਅਕਾਲ ਤਖਤ ਸਾਹਿਬ ਦਾ ਕਾਤਲ, ਸਿੱਖਾਂ ਦਾ ਕਾਤਲ, ਬਾਈਬਲ ਕਲਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ, ਉਹਨੂੰ ਕਹਿੰਦੇ ਨੇ ਤੈਨੂੰ ਤਨਖਾਹ ਦੇਣੀ, ਤੂੰ ਮੱਥਾ ਟੇਕ ਤੇ ਚਿੱਠੀ ਪਾ ਕੇ ਸਾਦੇ ਪੈ। ਇਦੂ ਤੇ ਸਿੱਖ ਕੌਮ ਦਾ ਘਾਣ ਕੀ ਹੋਣਾ ਜਿੰਨਾ ਇਹਨਾਂ ਨੇ ਕਰ ਦਿੱਤਾ।
ਹੂੰ ਹੂੰ ਹੂੰ
ਤੇ ਹਾਲਾਤ ਬਹੁਤ ਜਿਹੜੇ ਸਿੱਖ ਕੌਮ ਵਾਸਤੇ ਮਾੜੇ ਨੇ, ਜਿਹੜੇ ਵਿਖਾਵੇ ਦੇ ਸਿੱਖ ਨੇ, ਇਹਨਾਂ ਨੇ ਸੱਤਿਆਨਾਸ਼ ਕਰ ਦਿੱਤਾ, ਹੋਰ ਬਾਹਰੋਂ ਕਿਸੇ ਨੇ ਨਹੀਂ ਕੀਤਾ।
ਗੱਟੀ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ, ਗਿਆਨੀ ਰਘਵੀਰ ਸਿੰਘ ਦੀ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਵੀ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀ ਵੀ ਆਪਣੀ ਆ ਕੇ ਸਪਸ਼ਟੀਕਰਨ ਰੱਖੇ।
ਹੂੰ
ਸੋ ਸੁਖਬੀਰ ਬਾਦਲ ਅਚਾਨਕ ਹੀ ਉੱਥੇ ਜਾ ਕੇ ਪਹੁੰਚ ਗਿਆ ਅਕਾਲ ਤਖਤ ਸਾਹਿਬ ਤੇ। ਪ੍ਰੋਸੀਜਰ ਹੈ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ, ਜਿਵੇਂ ਅਕਾਲੀ ਫੂਲਾ ਸਿੰਘ ਦੇ ਸਮੇਂ ਦੇ ਉੱਥੇ ਸਜ਼ਾ ਦਿੱਤੀ ਜਾਂਦੀ ਸੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਦਿੱਤੀ ਗਈ ਸੀ, ਨੰਗੇ ਕਰਕੇ ਕੌੜੇ ਮਾਰਨ ਦਾ ਹੁਕਮ ਕੀਤਾ ਸੀਗਾ।
ਉਹ ਖਾਲਸਾ ਵੀ ਤੁਸੀਂ ਇਹ ਝੂਠ ਨੂੰ ਮਹਾਰਾਜਾ ਰਣਜੀਤ ਸਿੰਘ ਨਾਲ ਰਲਾਓਗੇ ਤੇ ਜਿਹੜੇ ਚਗਲ ਉੱਥੇ ਭੌਂਕਦੇ ਪਏ ਨੇ, ਮਹਾਰਾਜਾ ਰਣਜੀਤ ਸਿੰਘ ਦਾ ਬਰਾਬਰੀ ਕਰ ਲੇਗਾ ਇਹ ਬਾਦਲ ਪਰਿਵਾਰ?
ਹੂੰ
ਮਹਾਰਾਜਾ ਰਣਜੀਤ ਸਿੰਘ ਨੇ ਕਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਸੀ? ਤਾਂ ਕਿਹੜਾ ਸ੍ਰੀ ਅਕਾਲ ਤਖਤ ਢਵਾਇਆ ਸੀ?
ਹੂੰ ਹੂੰ
ਕਿਹੜਾ ਸਿੰਘ ਸ਼ਹੀਦ ਕਰਵਾਇਆ ਸੀ?
ਜੀ।
ਇਹਨਾਂ ਨੇ ਤਾਂ ਘਾਣ ਕੀਤਾ। ਇਹਦੀ ਕੁੜੀ ਨਿਕਲ ਕੇ ਗਈ ਕੈਰੋਂ ਪਰਿਵਾਰ ਦੇ ਨਾਲ ਯਾਰ, ਕਾਂਗਰਸੀ ਦੇ ਨਾਲ, ਜਿੰਨੇ ਕਾਂਗਰਸੀ ਨੇ ਸਿੱਖਾਂ ਨੂੰ ਮਰਵਾਇਆ।
ਜੀ।
ਗੱਲ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਕਿਸ ਵੇਸ਼ ਤੇ ਕਰਦੇ ਹੋ, ਦੱਸੋ ਮੈਨੂੰ?
ਹੂੰ
ਮਹਾਰਾਜਾ ਰਣਜੀਤ ਸਿੰਘ ਕਿੱਥੇ ਕਿੱਥੇ ਕਾਂ ਕਾਂ ਬਾਂ ਬਾਂ, ਕਿੱਥੇ ਉਹ ਜਥੇਦਾਰ? ਉਹਨੂੰ ਸਜ਼ਾ ਕਾਹਦੀ ਹੋਈ ਸੀ, ਪਤਾ ਤੁਹਾਨੂੰ?
ਹੂੰ
ਕਿਉਂ ਸਜ਼ਾ ਦਿੱਤਾ ਸੀ ਉਹਨੂੰ? ਤਨਖਾਹੀਆ ਕਿਉਂ ਦਿੱਤਾ ਸੀ? ਉਹਨੇ ਕਤਲ ਕੀਤਾ ਸੀ? ਸਿਰਫ ਤੇ ਸਿਰਫ ਇੱਕ ਵਿਆਹ ਦੇ ਵਿੱਚ ਉਹਨਾਂ ਨੇ ਗੱਲ ਜਿਹੜੀ ਕੀਤੀ ਸੀ ਵੀ ਗਰੀਬਾਂ ਨੂੰ ਦਾਨ ਵੰਡ ਦਿੱਤਾ ਸੀ, ਉਹਦੇ ਵਿੱਚ ਸਾਰਾ ਉਹਨਾਂ ਲੋਕਾਂ ਨੇ ਸ਼ਰਾਬ ਪੀ ਲਈ। ਇੱਥੋਂ ਕਿਹਾ ਸੀ ਵੀ ਮਹਾਰਾਜਾ ਰਣਜੀਤ ਸਿੰਘ, ਤੂੰ ਦਾਨ ਵੇਖ ਕੇ ਨਹੀਂ ਦਿੱਤਾ, ਤੇਰੇ ਦਾਨ ਦੇ ਨਾਲ ਸ਼ਰਾਬ ਪੀਤੀ ਗਈ ਹੈ, ਇਸ ਕਰਕੇ ਕੋਟੜੇ ਵੱਜੇ ਸੀ।
ਨਹੀਂ, ਕੋਈ ਕੋਈ ਨਾਚ ਵਗੈਰਾ ਹੋ ਰਿਹਾ ਸੀ ਉਹ ਵੇਖਣ,
ਉਹ ਨਹੀਂ, ਉਹ ਝੂਠ ਬੋਲਦੇ ਨੇ ਯਾਰ, ਸਿੱਖ ਹੋ ਕੇ ਨਾਚ ਵੇਖੇਗਾ? ਮੈਨੂੰ ਦੱਸੋ, ਜੋ ਸਾਨੂੰ ਪੜਾਇਆ ਜਾਂਦਾ ਅਸੀਂ ਉਹ ਭੌਂਕ ਦਿੰਦੇ ਆ, ਬੋਲ ਦਿੰਦੇ ਆ ਸਾਰੇ। ਦੱਸੋ ਕਿਹੜਾ ਇਤਿਹਾਸ ਲਿਖਿਆ?
ਉਹ ਕਹਿੰਦੇ
ਜੇ ਮਹਾਰਾਜਾ ਰਣਜੀਤ ਸਿੰਘ ਇੱਕ ਗੁਰੂ ਦਾ ਸਿੱਖ ਹੋ ਕੇ ਆਪਣੇ ਪੁੱਤਰ ਦੇ ਵਿਆਹ ਦੇ ਵਿੱਚ ਸਿਹਰਾ ਆਉਂਦਾ ਹੈ, ਅਕਾਲ ਤਖਤ darbar sahib ਨੂੰ ਦਿੰਦਾ ਹੈ।
ਹੂੰ ਹੂੰ
ਮਹਾਰਾਜਾ ਰਣਜੀਤ ਸਿੰਘ darbar sahib ਆਉਂਦਾ, ਜਥੇਦਾਰ ਨੂੰ ਚਿੱਠੀ ਲਿਖਦਾ, ਜਥੇਦਾਰ ਜੀ ਮੈਂ ਆ ਰਿਹਾ, ਤੇ ਜਥੇਦਾਰ ਨੂੰ ਚਿੱਠੀ ਮਿਲਦੀ ਏ।
ਹੂੰ ਜੀ
ਤਿੰਨ ਚਿੱਠੀਆਂ ਮਿਲ ਗਈਆਂ ਜਥੇਦਾਰ ਨੂੰ, ਇੱਕ ਹੁਕਮਨਾਮਾ ਸਾਹਿਬ ਦੀ ਮਿਲ ਗਈ, ਇੱਕ ਮਹਾਰਾਜਾ ਰਣਜੀਤ ਸਿੰਘ ਦੀ ਮਿਲ ਗਈ, ਇੱਕ ਟਾਈਮ ਦੱਸਣ ਵਾਲੇ ਦੀ ਮਿਲ ਗਈ ਵੀ ਇੰਨਾ ਟਾਈਮ ਹੋ ਗਿਆ ਜਾਣਾ।
ਜੀ ਜੀ।
ਤੇ ਸਿੰਘ ਸਾਹਿਬ ਵੇਖਦਾ, ਕਹਿੰਦਾ ਇੱਕ ਦੂਨ ਦੁਨੀਆ ਦਾ ਰਾਜਾ, ਇੱਕ ਦੀਨ ਮਾਲਕ ਦਾ, ਦੁਨੀਆ ਦਾ ਰਾਜਾ, ਇੱਕ ਦੀਨ ਦੁਨੀਆ ਦਾ ਮਾਲਕ ਏ।
ਹੂੰ
ਕਹਿੰਦੇ ਵੀ ਉਹਦੇ ਕੋਲ ਜਾਵਾਂ ਕਿ ਉਹਦੇ ਕੋਲ ਜਾਵਾਂ?
ਜੀ।
ਉਹਨੇ ਸੋਚਿਆ ਵੀ ਮੈਂ darbar sahib ਜਾਵਾਂਗਾ ਪਹਿਲੋਂ।
ਸਿੰਘ ਸਾਹਿਬ darbar sahib ਗਿਆ, ਮਹਾਰਾਜਾ ਰਣਜੀਤ ਸਿੰਘ ਬਾਹਰ ਖੜਾ, ਪਤਾ ਲੱਗਾ ਵੀ ਸਿੰਘ ਸਾਹਿਬ darbar sahib ਗਏ ਨੇ, ਮੇਰੇ ਕੋਲ ਨਹੀਂ ਆਏ।
ਜੀ।
ਓਏ ਬਾਦਲੋ, ਤੁਹਾਡੀ ਗੱਲ ਬਲਦੇਵ ਸਿੰਘ ਵਡਾਲੇ ਨਹੀਂ ਮੰਨੀ, ਤੁਸੀਂ ਕੱਢ ਦਿੱਤਾ।
ਹੂੰ
ਤੁਹਾਡੀ ਗੱਲ ਪੰਜ ਪਿਆਰਿਆਂ ਨੇ ਨਹੀਂ ਮੰਨੀ, ਅੰਮ੍ਰਿਤ ਛਕਾਉਣ ਵਾਲਿਆਂ ਨੇ, ਤੁਸੀਂ ਕੱਢ ਦਿੱਤਾ।
ਜੀ।
ਤੁਹਾਡੀ ਗੱਲ ਮਾਨ ਸਿੰਘ ਕਥਾਵਾਚਕ ਹੈਡ ਗ੍ਰੰਥੀ darbar sahib ਦੇ ਨਹੀਂ ਮੰਨੀ, ਤੁਸੀਂ ਕੱਢ ਦਿੱਤਾ।
ਹੂੰ ਜੀ।
ਅਨੇਕਾਂ ਸਿੱਖ ਮਰਵਾਤੇ। ਉਹ ਜਿਹੜੇ ਤੁਸੀਂ ਭੌਂਕਦੇ ਹੋ, ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਬਰਾਬਰੀ ਦਾ ਇੱਕ ਉਦਾਹਰਨ ਦਿੰਦੇ ਹੋ, ਲੱਖ ਲਾਹਨਤ। ਮਹਾਰਾਜਾ ਰਣਜੀਤ ਸਿੰਘ ਕਹਿੰਦਾ ਵੀ ਸਿੰਘ ਸਾਹਿਬ ਹੁਕਮਨਾਮਾ ਸਾਹਿਬ ਲੈਣ ਗਏ ਚਲੇ, ਮਹਾਰਾਜਾ ਰਣਜੀਤ ਸਿੰਘ ਵੀ ਗਿਆ ਚਲੇ।
ਹੂੰ
ਜਿਹੜੀ ਗੱਲ ਅੱਜ ਜਿਹੜਾ ਦੋਹਰਾ ਬੰਦ, ਜਕਾਰਾ ਬੰਦ, ਮੈਂ ਉਹਦੀ ਵੀ ਗੱਲ ਕਰਦੇ ਹਾਂ।
ਹੂੰ
ਉੱਥੇ ਪਿਆਰੋ ਜਦੋਂ ਮਹਾਰਾਜਾ ਰਣਜੀਤ ਸਿੰਘ ਜਾ ਕੇ ਬੈਠ ਗਿਆ, ਸਿੰਘ ਸਾਹਿਬ ਨੇ ਹੁਕਮਨਾਮਾ ਸਾਹਿਬ ਲਿਆ, ਕਥਾ ਕੀਤੀ, ਪ੍ਰਸ਼ਾਦ ਵੰਡੀਚਾ, ਦੋਹਰਾ ਪੜੀਚਾ, ਕਥਾ ਹੋਈ।
ਜੀ।
ਕਥਾ ਹੋਣ ਤੋਂ ਬਾਅਦ ਸਿੰਘ ਸਾਹਿਬ ਤੁਰ ਪਏ ਤੇ ਮਗਰ ਮਗਰ ਮਹਾਰਾਜਾ ਰਣਜੀਤ ਸਿੰਘ ਤੁਰ ਪਏ।
ਜੀ।
ਸਿੱਧੇ ਸਿੰਘ ਸਾਹਿਬ ਅੱਗੇ, ਕਦੇ ਮਹਾਰਾਜਾ ਰਣਜੀਤ ਸਿੰਘ ਅੱਗੇ। ਜਦ ਗੁਰੂ ਘਰ ਚੋਂ ਬਾਹਰ ਹੋਏ ਤੇ ਸਿੰਘ ਸਾਹਿਬ ਨੇ ਫਤਿਹ ਬੁਲਾਈ ਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ ਹੱਸ ਕੇ, ਕਹਿੰਦੇ ਸਿੰਘ ਸਾਹਿਬ ਇੱਥੇ ਬੁਲਾਈ, ਅੰਦਰ ਕਿਉਂ ਨਹੀਂ ਬੁਲਾਈ?
ਹੂੰ
ਕਹਿੰਦਾ ਅੰਦਰ ਦੀਨ ਦੁਨੀਆ ਦਾ ਮਾਲਕ ਦਾ ਘਰ ਏ, ਇੱਥੇ ਆਮ ਮਤਲਬ ਵੀ ਪਬਲਿਕ ਖੜ ਸਕਦੀ ਏ, ਗੁਰੂ ਘਰ ਚੋਂ ਬਾਹਰ ਆ ਗਏ ਆ, ਤੂੰ ਇੱਕ ਰਾਜਾ ਦੁਨੀਆ ਦਾ, ਤੇਰਾ ਵੀ ਸਤਿਕਾਰ ਬਣਦਾ। ਪਰ ਕੀਤਾ ਕਿੱਥੇ?
ਜੀ।
ਬਾਹਰ ਜਾ ਕੇ ਇਹਨਾਂ ਦੇ ਗੁਰੂ ਘਰ ਦੇ ਵਿੱਚ ਟੈਂਕ ਚੜਵਾਤੇ, ਇਹਨੂੰ ਕਹਿੰਦੇ ਨੇ ਮਾਫ ਕਰ ਦਿਓ।
ਹੂੰ
ਦਿਲ ਫਿੱਟੇ ਮੂੰਹ। ਪਿਆਰੋ, ਕਿੱਥੇ ਮਹਾਰਾਜਾ ਰਣਜੀਤ ਸਿੰਘ, ਕਿੱਥੇ ਕੰਜਰੀਆਂ ਜਾਈਆਂ, ਕਿਹੜਾ ਇਤਿਹਾਸ ਯਾਰ ਜਿੱਦਾਂ ਐਡਾ ਅੰਮ੍ਰਿਤਧਾਰੀ ਹੋਵੇ ਗੁਰੂ ਕਾ ਸਿੱਖ, ਸਿੱਖੀ ਨੂੰ ਅੱਗੇ ਲਿਜਾਣ ਵਾਲਾ। ਇਹ ਸਿਰਫ ਇੱਕ ਸਾਡੇ ਧਰਮ ਨੂੰ ਬਦਨਾਮ ਕਰਨ ਵਾਸਤੇ, ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਸੰਤ ਗਿਆਨੀ ਜਰਨੈਲ ਸਿੰਘ ਦੇ ਨਾਂ ਤੇ ਇੱਕ ਫਿਲਮ ਨਿਕੰਮੀ ਜੀ ਜਨਾਨੀ ਨੇ ਬਣਾਤੀ। ਹੁਣ ਉਹ ਵੀ ਕੱਲ ਨੂੰ ਕਹਿਣਗੇ ਵੀ ਗੁਰੂ ਸੰਤ ਇਹੋ ਜਿਹੇ ਸੀ।
ਹੂੰ
ਸਾਡੇ ਸਿੱਖ ਕੌਮ ਦਾ ਖੋਪੜੀ ਹੈ ਨਹੀਂਗਾ, ਪਾਗਲ ਹੋ ਗਏ। ਢਾਡੀ ਰਾਗੀ ਜੋ ਭੌਂਕਦੇ ਨੇ ਇੱਕੋ ਗੱਲ ਤੇ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਿੰਦੂਆਂ ਲਈ ਆਹ ਕੀਤਾ, ਹਿੰਦੂਆਂ ਲਈ ਆਹ ਕੀਤਾ। ਦਰ ਫਿੱਟੇ ਮੂੰਹ ਤੁਹਾਡਾ।
ਹੂੰ
ਗੁਰੂ ਸਾਹਿਬ ਨੇ ਕੋਈ ਹਿੰਦੂਆਂ ਬਦਲੇ ਨਹੀਂ ਕੀਤਾ।
ਜੀ।
ਗੁਰੂ ਸਾਹਿਬ ਜੀ ਨੇ ਇੱਕ ਮਨੁੱਖ ਵੇਖ ਕੇ ਇੱਕ ਮਨੁੱਖ ਦੀ ਰੱਖਿਆ ਕੀਤੀ ਤੇ ਖਾਲਸਾ ਪੰਥ ਸਾਜਿਆ। ਇਹ ਪੈਸੇ ਲੈਣ ਦੀ ਖਾਤਰ, ਟੁੱਕੜ ਲੈਣ ਦੀ ਖਾਤਰ ਜਿੱਥੇ ਮਰਜ਼ੀ ਭੌਂਕ ਦਿੰਦੇ ਨੇ ਜਾ ਕੇ। ਸਾਡਾ ਸਿੱਖ ਕੌਮ ਦਾ ਇਤਿਹਾਸ ਹੀ ਮਿੱਟੀ 'ਚ ਮਿਲਾਈ ਜਾਂਦਾ।
ਹਾਂ, ਮਤਲਬ ਧੱਕਾ ਧੱਕੇ ਦੇ ਬਰਖਲਾਫ, ਜ਼ੁਲਮ ਦੇ ਬਰਖਲਾਫ।
ਹਾਂ, ਸਾਨੂੰ ਮਿਲਾਵਟ ਕਰਨ ਵਿੱਚ ਸਿੱਟੀ ਜਾ ਰਿਹਾ।
ਜੀ।
ਪਿਆਰੋ, ਜਿਹੜਾ ਮਾਨ ਸਿੰਘ ਝੌਰ ਦੀ ਕਥਾ ਸੁਣੋ, ਮਸਕੀਨ ਸਿੰਘ ਦੀ ਕਥਾ ਸੁਣੋ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀ ਸੁਣੋ, ਕਦੇ ਵੀ ਨਹੀਂ ਉਹ ਇਹ ਗੱਲ ਕਹਿਣਗੇ।
ਹੂੰ ਜੀ।
ਆ ਜਿਹੜੇ ਟੁੱਕਰ ਬੋਝ ਲਗੇ ਫਿਰਦੇ ਨੇ ਬੰਤਾ ਮੁੰਡੇਪੁਰ ਵਾਲਾ, ਹੋਰ ਕਿਤੇ ਨਾ। ਇਸ ਕਰਕੇ ਖਾਲਸਾ ਜੀ, ਜਿਹੜੀ ਤੁਸੀਂ ਗੱਲ ਕੀਤੀ ਸੀ ਉੱਥੇ ਆ ਕੇ ਆਪਾਂ ਸਮਾਪਤ ਕਰਦੇ ਹਾਂ।
ਹੂੰ
ਅਮਰੀਕ ਸਿੰਘ ਜੰਡਾਲੇ ਨੇ ਗੱਲ ਕਹੀ, ਭਾਈ ਤੂੰ ਇਹ ਦੱਸ ਪਹਿਲੋਂ ਜੋ ਮੈਂ ਕੁਝ ਬੋਲਤਾ ਇਹਦਾ ਜਵਾਬ ਦੇ ਪਹਿਲੋਂ ਤੂੰ।
ਹੂੰ
ਫਿਰ ਉਹ ਇੱਕ ਗਰੀਬ ਸਿੱਖ ਦੇ ਤੁਸੀਂ ਲੈ ਲਓ, ਭਾਈ ਗੁਰਬਖਸ਼ ਸਿੰਘ ਨੇ ਧਰਨਾ ਦਿੱਤਾ ਬੰਦੀ ਸਿੰਘ ਛਡਾਉਣ ਵਾਸਤੇ।
ਜੀ।
ਇਹਨਾਂ ਲੋਕਾਂ ਨੇ ਮਿਹਣੇ ਮਾਰ ਮਾਰ ਕੇ ਉਹਨੇ ਟਾਵਰ ਤੋਂ ਛਾਲ ਮਾਰੀ, ਵਾਟਰ ਵਰਕਸ ਤੋਂ ਛਾਲ ਮਾਰ ਕੇ ਮਾਰ ਗਿਆ, ਹੱਤਿਆ ਕਰ ਲਈ, ਸ਼ਹੀਦ ਹੋ ਗਿਆ।
ਜੀ।
ਉਹਨੇ ਇੱਕ ਘਰੋਂ ਉੱਠ ਕੇ ਬੰਦੀ ਸਿੰਘਾਂ ਦੀ ਆਵਾਜ਼ ਉਠਾਈ, ਇਹਨਾਂ ਨੇ ਪੰਡਤ ਨੂੰ ਖਾ ਕੇ ਨਹੀਂ ਠਾਈ।
ਉਹ ਵਿਚਾਰਾ ਘਰੇ ਬੈਠਾ ਮਾਝੀ, ਕੀ ਮਾਝੀ ਉਹਦਾ ਨਾਂ ਸੀ ਨਾ, ਹਰਜਿੰਦਰ ਸਿੰਘ, ਉਹ ਉਹ ਘਰੇ ਬੈਠਾ ਵਿਚਾਰਾ ਇੱਕ ਕੰਮ ਕਰਨ ਵਾਲਾ, ਉਹਨੇ ਪ੍ਰਚਾਰ ਕੀਤਾ ਤੇ ਉਹਦੇ ਤੇ ਤੁਸੀਂ ਦੂਸ਼ਣ ਲਾਤਾ, ਦਿਲ ਫਿੱਟੇ ਮੂੰਹ।
ਹਰਜਿੰਦਰ ਸਿੰਘ ਮਾਝੀ।
ਤੁਹਾਡਾ ਫਰਜ਼ ਬਣਦਾ ਸੀ ਜਾ ਕੇ ਸਵਾਗਤ ਕਰਨਾ। ਮੈਂ ਹੁਣ ਇੱਥੇ ਪ੍ਰਚਾਰ ਕਰ ਰਿਹਾ ਸਾਰੇ, ਕਿਹੜਾ ਪ੍ਰਚਾਰਕ ਆ ਗਿਆ, ਕਿਹੜਾ ਬੰਦਾ ਆ ਗਿਆ ਜਿਹੜਾ ਮੇਰੇ ਨਾਲ ਖੜਾ? ਮੇਰੇ ਨਾਲ ਤਾਂ ਮੇਰਾ ਗੁਰੂ ਤੇ ਆਮ ਸਿੱਖ ਨੇ ਨਾ।
ਗੱਟੀ ਸਾਹਿਬ, ਇਹਦੇ ਵਿੱਚ ਇੱਕ ਇਹਦੇ ਵਿੱਚ ਇੱਕ ਗਲਤ ਮੈਸੇਜ ਵੀ ਜਾਂਦਾ ਲੋਕਾਂ ਨੂੰ ਨਾ, ਵੀ ਇਹ ਵੇਖੋ ਆਪਦੇ ਲੋਕ ਹੈਗੇ ਨੇ, ਆਪਦੇ ਲੋਕਾਂ ਦੇ ਮੜ ਰਹੇ ਸਾਰਾ ਕੁਝ।
ਯਾਰ ਆਪਦੇ ਕਾਹਦੇ ਗਿਆ, ਕਰ ਕਿਹੜਾ ਕੁਛ ਆਪਦਾ ਕੀ ਆਪਣੇ ਲਈ ਕਰਦਾ?
ਹੂੰ
ਹੁਣ ਸੁਖਬੀਰ ਨੂੰ ਆਪਣਾ ਮੰਨ ਲੇਗਾ ਤੂੰ?
ਹੂੰ
ਕਾਲ ਦਾ ਜਥੇਦਾਰ ਬਣਾ ਦੇ ਉਹਨੂੰ।
ਹੂੰ ਠੀਕ ਹੈ।
ਸਰਸੇ ਵਾਲੇ ਨੂੰ ਮਾਫ ਕੀਤਾ, ਸਿੱਖ ਮਰਵਾਏ।
ਹੂੰ
ਕੀ ਹੁਣ ਭਗਵੰਤ ਮਾਨ ਦੀ ਸਰਕਾਰ, ਇਹਨਾਂ ਨੇ ਕਿੰਨੇ ਕੁ ਸਿੱਖ ਮਰਵਾਤੇ ਨੇ ਜਿਨ੍ਹਾਂ ਨੂੰ ਕਹਿੰਦੇ ਬੇਨਤੂ ਬੁੱਚੜ ਵਰਗਾ।
ਜੀ।
ਮੈਂ ਕਿ ਪੱਖ ਨਹੀਂ ਆਂਦਾ, ਪਰ ਮੈਂ ਗੱਲ ਕਰਦਾ ਪਿਆ, ਪਰ ਉਦੋਂ ਜ਼ਿਆਦਾ ਤਾਂ ਜ਼ੁਲਮ ਇਹਨਾਂ ਨੇ ਕੀਤਾ।
ਹੂੰ ਬਿਲਕੁਲ।
ਸੁਖਬੀਰ ਹੋਰਾਂ ਨੇ ਬੱਸਾਂ 'ਚੋਂ ਕੱਢ ਕੱਢ ਕੇ ਨੌਜਵਾਨ ਮਰਵਾਏ। ਜਥੇਦਾਰ ਕੌਂਕੋ ਵਾਲਾ ਵੱਜਦਾ ਸੀ, ਬਾਦਲਾਂ ਨੇ ਮਰਵਾਇਆ, ਕਿੰਨਾ ਮੁੱਦਾ ਉੱਠਿਆ, ਹੁਣ ਫਿਰ ਸੌਂ ਗਿਆ।
ਹੂੰ
ਕਿੰਨੀ ਵਾਰੀ ਸਰਕਾਰ ਆਈ, ਅੱਜ ਤੱਕ ਉਹਨੂੰ ਭਗੌੜਾ ਕਰਾਰ ਦਿੱਤਾ ਹੈ। ਕਿ ਸਿੱਧ ਸਿੱਧ ਦਾ ਕਰਾ ਸਕਦੇ ਸੀ ਨਾ ਵੀ ਉਹ ਸ਼ਹੀਦ ਹੋ ਗਿਆ।
ਜੀ ਜੀ।
ਖਾਲਸਾ ਜੀ, ਕਿਹੜੀਆਂ ਗੱਲਾਂ ਆਪਣੇ ਨਹੀਂ ਕਰੋਗੇ? ਅੱਗੇ ਠੀਕ ਸੀ, ਹੁਣ ਦਾੜੀਆਂ ਰਖਾ ਕੇ ਇਹਨਾਂ ਨੇ ਸਾਡੇ ਵਿੱਚ ਵਾੜ ਦਿੱਤੇ ਨੇ। ਇਹ ਆਪਣਾ ਬਗਾਨਾ ਪਛਾਣਨਾ ਪਏਗਾ ਕੀ ਕੁਛ ਹੈਗਾ। ਬਹੁਤ ਕੁਛ ਚੱਲ ਰਿਹਾ। ਆਪਣਾ ਉਹ ਏ ਜਿਹੜਾ ਧਰਮ ਲਈ ਕੋਈ ਤੁਰਦਾ, ਇਹ ਬਾਕੀ ਸਾਰੇ ਬਗਾਨੇ ਨੇ।
ਗੱਟੀ ਸਾਹਿਬ, ਜਿਵੇਂ ਪ੍ਰਦੀਪ ਕਲੇਰ ਹੈਗਾ, ਉਹਦਾ ਸਿਰਸੇ ਵਾਲਾ ਦਾ ਚੇਲਾ ਸੀਗਾ, ਪ੍ਰਧਾਨ ਸੀਗਾ ਉੱਥੋਂ ਦੀ ਸੁਸਾਇਟੀ ਦਾ ਜਾਂ ਕਮੇਟੀ ਦਾ, ਉਹਨੇ ਸਾਰਾ ਕੁਝ ਬਿਆਨ ਬਕ ਦਿੱਤਾ ਸੋਸ਼ਲ ਮੀਡੀਆ ਤੇ ਵੀ ਵੀ ਮੈਂ ਮੇਰੇ ਸਾਹਮਣੇ ਸਭ ਕੁਝ ਹੋਇਆ।
ਤੇ ਫਿਰ ਉਹਦੇ ਉੱਤੇ ਕੀ ਰਹਿ ਗਿਆ? ਮੈਂ ਉਹ ਸਾਰਿਆਂ ਨੇ ਸੁਣ ਲਿਆ ਜੀ।
ਹਾਂ ਹਾਂ
ਉਹ ਬੋਲ ਪਿਆ ਇੱਕ ਬੰਦਾ ਸਰਸੇ ਵਾਲਾ ਹੋ ਕੇ, ਇਹ ਜਿਹੜਾ ਸਿੰਘ ਸਾਹਿਬ ਰਹਿ ਚੁੱਕੇ ਜਿਹੜੇ ਸਾਰੇ ਨਾਲ ਇਹਨਾਂ ਨੇ ਟੁੱਟੀਆਂ, ਦੋ ਪਾਰਟੀਆਂ ਬਾਦਲਾਂ ਦੀ ਬਣ ਗਈਆਂ, ਇਹ ਭੌਂਕਣ ਵੀ ਆਹ ਕੰਮ ਹੋਇਆ, ਕਿਉਂ ਨਹੀਂ ਬੋਲਦੇ?
ਜੀ। ਹੂੰ
ਇਹ ਮਾਰਨ ਕਾ ਭਕਾਈ ਵੀ ਆਹ ਕੁਛ ਹੋਇਆ। ਓਏ ਖਾਲਸਾ ਜੀ, ਕੁੱਲ ਮਿਲਾ ਕੇ ਸਮਝੋ ਸਿੱਖ ਕੌਮ ਦੇ ਦੋਖੀ ਸਾਡੇ ਵਿੱਚ ਵੜ ਗਿਆ।
ਨਹੀਂ ਤੁਹਾਨੂੰ ਲੱਗਦਾ ਵੀ ਸਿੱਖ ਸਿਆਸਤ ਦੇ ਵਿੱਚੋਂ ਤਲਬ ਕਰਨਗੇ, ਕੀ ਕਰਨਗੇ, ਕੀ ਹੋਵੇਗਾ ਕੀ ਇਹ ਸੁਖਬੀਰ ਬਾਦਲ ਨੂੰ?
ਕਿਹਨੂੰ ਕਿਹਨੂੰ ਯਾਰ ਇਸ ਪਾਸੇ ਮੈਂ ਤੁਹਾਨੂੰ ਕਹਿ ਦਿੱਤਾ, ਤੁਸੀਂ ਫਿਰ ਇਹ ਗੱਲ ਕਰ ਹੀ ਕਿਉਂ ਰਹੇ ਜੇ?
ਹੂੰ
ਸਵਾਲ ਹੀ ਨਹੀਂ ਪੈਦਾ ਹੋ ਸਕਦਾ। ਇਸ ਬੰਦੇ ਨੂੰ darbar sahib ਦੀਆਂ ਪਰਕਰਮਾਂ ਦੇ ਅੰਦਰ ਜਾਣ ਦਾ ਹੀ ਆਰਡਰ ਨਹੀਂਗਾ ਜਿਹਨੇ ਇਹਨਾਂ ਕਤਲ ਕੀਤਾ ਹੋਵੇ।
ਫਿਰ ਉਦੋਂ ਕਿਉਂ ਚਲੇ ਗਏ ਅਚਾਨਕ?
ਵੀ ਉਹ ਤਾਂ ਉੱਥੇ ਬੈਠੇ ਹੀ ਉਹੋ ਜਿਹੇ ਨੇ, ਜੇ ਉਹ ਜਿਹਾ ਬਾਦਲ ਉਹੋ ਜਿਹੇ ਉਹ ਬੈਠੇ ਨੇ।
ਜੀ।
ਉਹ ਜਿਹੜੀ ਇਹਨਾਂ ਦੀ ਬੁੱਧੀ ਉਹਨਾਂ ਦੇ ਹੱਥੇ, ਜਿਵੇਂ ਨਚਾਉਂਦੇ ਉਵੇਂ ਤਰ੍ਹਾਂ ਬਾਂਦਰਾਂ ਤਰ੍ਹਾਂ ਨੱਚਦੇ ਨੇ। ਇਹ ਕੋਈ ਸਿੰਘ ਸਾਹਿਬ ਥੋੜਾ ਹੈਗੇ ਨੇ?
ਹੂੰ
ਕਿਹੜੇ ਸਿੰਘ ਸਾਹਿਬ ਵਾਲੇ ਲੱਛਣ ਹੈਗੇ ਨੇ ਉਹਨਾਂ 'ਚ? ਹੈਗਾ ਕੋਈ ਲੱਛਣ? ਹੈ ਕੋਈ ਇਹਨਾਂ ਦੀ ਪਾਵਰ? ਕੋਈ ਡਰਦਾ ਇਹਨਾਂ ਦੇ ਕੋਲੋਂ?
ਜੀ।
ਜੋ ਇਹਨਾਂ ਨੇ ਚਾਹਿਆ ਸੀ ਉਹ ਹੋ ਗਿਆ।
ਹੂੰ
ਅਕਾਲ ਤਖਤ ਦਾ ਸਤਿਕਾਰ ਮਾਨ ਘਟਾਉਣਾ ਸੀ, ਉਹ ਘਟ ਗਿਆ। ਕਿਹੜੀਆਂ ਗੱਲਾਂ ਕਰਦੇ ਪਏ ਹੋ?
ਗੱਟੀ ਸਾਹਿਬ, ਜੇ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਚੁਣਿਆ ਜਾਂਦਾ ਕੌਮ ਦੇ ਵੱਲੋਂ, ਉਹਦਾ ਅਸਲੀ ਪ੍ਰੋਸੀਜਰ ਕੀ ਹੈਗਾ?
ਉਹਦਾ ਇਹ ਹੈਗਾ ਜੀ, ਅਕਾਲ ਤਖਤ ਸਾਹਿਬ ਜਥੇਦਾਰ ਦਾ ਭਾਵੇਂ ਮੁੱਖ ਮੰਤਰੀ ਹੋਵੇ ਤੇ ਭਾਵੇਂ ਹੋਵੇ ਪ੍ਰਧਾਨ ਮੰਤਰੀ ਤੇ ਭਾਵੇਂ ਹੋਵੇ ਚੌਂਕੀਦਾਰ, ਕਿਸੇ ਦੀ ਕੋਈ ਪਰਵਾਹ ਨਹੀਂ ਕਰਨੀ।
ਹੂੰ ਜੀ, ਹੂੰ
ਸੱਚ ਜਿਹੜਾ ਹੈ ਉਹ ਬੋਲ ਦੇਣਾ।
ਨਹੀਂ, ਕੌਮ ਦੇ ਵੱਲੋਂ ਚੁਣਿਆ ਕਿਵੇਂ ਜਾਂਦਾ?
ਚੁਣਿਆ ਤਾਂ ਇਸ ਤਰ੍ਹਾਂ ਜਾਂਦਾ ਜਿਵੇਂ ਜਗਤਾਰ ਸਿੰਘ ਹਵਾਰੇ ਨੂੰ ਚੁਣਿਆ ਜਥੇਦਾਰ, ਅੱਠ ਲੱਖ ਸੋਲਾਂ ਲੱਖ ਦਾ ਇਕੱਠ ਸੀ, ਉੱਥੇ ਚੁਣਿਆ ਗਿਆ ਉਹ ਜਥੇਦਾਰ।
ਹੂੰ ਹੂੰ
ਇਹ ਕਹਿੰਦੇ ਬੰਦੀ ਸਿੰਘ ਬਾਹਰ ਕਢਾਉਣੇ, ਸਵੇਰੇ ਸੀਟ ਖਾਲੀ ਕਰ ਦੇਣ, ਜਾਣ ਵੀ ਆਖਣ ਆ ਜਾਓ ਬੈਠੋ ਸੀਟ।
ਜਿਨ੍ਹਾਂ ਨੇ ਕੌਮ ਲਈ ਕੁਰਬਾਨੀ ਕੀਤੀ, ਜਿਨ੍ਹਾਂ ਨੇ ਬੇਅੰਤ ਬੁੱਚੜ ਨੂੰ ਮਾਰਿਆ।
ਜੀ,
ਹੁਣ ਇੱਥੇ ਗੱਲ ਫਿਰ ਆ ਗਈ ਯਾਦ, ਕਿਹੜੇ ਸਿੰਘ ਸਾਹਿਬ ਦੀ ਗੱਲ ਕਰਦੇ ਹੋ? ਪਟਨਾ ਹਜ਼ੂਰ ਸਾਹਿਬ ਵਾਲੇ ਦੀ, ਬੇਸ਼ਰਮ ਦੀ,
ਹੂੰ ਹੂੰ
ਜਿਹਨੇ ਬੇਅੰਤ ਬੁੱਚੜ ਦੇ ਪੁੱਤਰ ਨੂੰ ਚੋਲਾ ਪਵਾਇਆ, ਪੱਗ ਬਣਾਈ।
ਬਾਬਾ ਕੁਲਵੰਤ ਸਿੰਘ।
ਬਾਬਾ ਕਹਿਣ ਲੱਗਿਆ ਸ਼ਰਮ ਆਉਣੀ ਚਾਹੀਦੀ, ਬਾਬਿਆਂ ਵਾਲੇ ਲੱਛਣ ਨੇ ਇਹਨਾਂ ਦੇ।
ਆ ਨਾਮ ਤਾਂ ਸਿੰਘ ਸਾਹਿਬ ਹੀ ਲੱਗਦਾ ਹੈ ਨਾ, ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ।
ਉਹ ਲੁੱਚਿਆਂ ਵਾਲੇ ਕੰਮ ਹੀ ਕਹਿਣਾ ਕਾਹਦੇ ਯਾਰ, ਜਦ ਜਿਹਨੇ ਸਾਡਾ ਕਤਲ ਕੀਤਾ ਹੋਵੇ ਉਹਨੂੰ ਕਿਸ ਵਿਸ਼ੇ ਤੇ ਇਹਨਾਂ ਨੇ ਸਨਮਾਨਿਤ ਕੀਤਾ ਤਖਤ ਉੱਤੇ?
ਹੂੰ
ਕਿਹੜੀ ਇਹਨਾਂ ਕੋਲ ਕੀ ਉਹਨੇ ਕੌਮ ਲਈ ਕੀਤਾ ਸੀ ਜਿਹਨੂੰ ਸਨਮਾਨਿਤ ਕਰ ਦਿੱਤਾ?
ਜੀ, ਸਹੀ ਗੱਲ ਹੈ।
ਕਿਹੜਾ ਇਹਨਾਂ ਕੋਲ ਬਾਬਿਆਂ ਵਾਲਾ ਲੱਛਣ ਹੈਗਾ?
ਹੂੰ
ਭਾਈ ਸਾਪਰਾ ਸੱਚ, ਆਪਾਂ ਕੋਲ ਇਹਨਾਂ ਕੋਲ ਟਿੰਡੇ ਨਹੀਂ ਲੈਣੇਗੇ, ਪਰ ਗੱਲ ਕਰਨੀ ਸੱਚੀ ਏ।
ਜੀ।
ਕਈ ਬੜੇ ਬੜੇ ਸਤਿਕਾਰ ਦੇ ਨਾਲ ਬੋਲਦੇ ਨੇ, ਇਹਨਾਂ ਨੂੰ ਸਤਿਕਾਰ ਉਸ ਨੂੰ ਦਿੱਤਾ ਜਾਂਦਾ ਜਿਹੜਾ ਕੌਮ ਲਈ ਕੁਝ ਕੀਤਾ ਜਾਵੇ।
ਜੀ।
ਭਾਈ ਅਮਰੀਕ ਸਿੰਘ ਜੀ ਸ਼ਹੀਦ, ਭਾਈ ਸੁੱਖਾ, ਭਾਈ ਜਿੰਦਾ ਸ਼ਹੀਦ ਭਾਈ ਬੇਅੰਤ ਸਿੰਘ ਜੀ, ਭਾਈ ਸਵੰਤ ਸਿੰਘ ਜੀ ਸ਼ਹੀਦ
ਜੀ, ਜੀ,
ਨਿਸ਼ਾਨ ਸਿੰਘ ਮਖੂ ਸ਼ਹੀਦ, ਹੋਰ ਅਨੇਕਾਂ ਜਿਹੜੇ ਸ਼ਹੀਦ ਹੋਏ ਨੇ ਸਨਮਾਨ ਤੇ ਭਾਈ ਪਿਆਰੋ ਇਸੇ ਤਰ੍ਹਾਂ darbar sahib ਦੇ ਵਿੱਚ ਭਾਈ ਜਰਨਲ ਸਿੰਘ ਜੀ ਜਿਹੜਾ ਫੌਜ ਛੱਡ ਕੇ ਸ਼ਹੀਦ, ਸਲੂਟ ਹੱਥ ਜੋੜਦੇ ਨੇ, ਜਿਨ੍ਹਾਂ ਨੇ ਸਟੈਂਡ ਲਏ।
ਹੂੰ
ਪਰ ਇਹ ਲੁੱਚਿਆਂ ਨੂੰ ਕਿਵੇਂ ਕਹਿ ਦਈਏ ਯਾਰ, ਜਿਨ੍ਹਾਂ ਨੇ ਇੰਨਾ ਕੌਮ ਦਾ ਘਾਣ ਕੀਤਾ ਹੋਵੇ, ਅੱਜ ਉਹਨਾਂ ਨੂੰ ਸਨਮਾਨਿਤ। ਭਾਈ ਅਮਰੀਕ ਸਿੰਘ ਦਾ ਪਰਿਵਾਰ ਸ਼ਹੀਦ, ਉਹਨਾਂ ਦਾ ਪਰਿਵਾਰ ਨੂੰ ਸਨਮਾਨਿਤ ਕੀਤਾ। ਬਾਹਰ ਕੁੜੀਆਂ ਬੈਠੀਆਂ ਨੇ, ਕਦੇ ਗਈਆਂ ਨੇ ਹਜ਼ੂਰ ਸਾਹਿਬ ਉਹਨਾਂ ਨੂੰ ਸਰੋਪਾ ਪਾਇਆ?
ਹੂੰ
ਜਨਰਲ ਸੁਬੇਗ ਸਿੰਘ ਦਾ ਘਰ ਟੁੱਟਾ ਮੀਡੀਆ ਨੇ ਵਿਖਾਇਆ, ਕਦੇ ਉਹਦੇ ਘਰ ਨੂੰ ਜਾ ਕੇ ਸੰਭਾਲਿਆ ਜਿਹਨੇ ਕੁਰਬਾਨੀ ਦਿੱਤੀ? ਭਾਈ ਸੁੱਖਾ, ਭਾਈ ਜਿੰਦਾ, ਉਹਨਾਂ ਦੀ ਮਾਤਾ ਇੱਕ ਦੀ ਇੱਥੇ ਆਈ ਮੈਨੂੰ ਮਿਲੀ, ਕਹਿੰਦੀ ਬਹੁਤ ਔਖਾ ਸੀ, ਕਦੇ ਸੰਭਾਲਿਆ?
ਜਨਰਲ ਸੁਬੇਗ ਸਿੰਘ ਦੇ ਘਰ ਤੁਸੀਂ ਕਦੀ ਵੀ ਗਏ ਹੋ, ਵੇਖਿਆ?
ਹਾਂ, ਮੈਂ ਗਿਆ ਤਾਂ ਨਹੀਂ, ਮੈਂ ਵੇਖਿਆ ਮੀਡੀਆ 'ਚ ਵਿਖਾਇਆ ਸੀ, ਟੁੱਟਾ ਪਿਆ, ਭੱਜਾ ਪਿਆ।
ਅੱਛਾ, ਉਹਨਾਂ ਦੇ ਉਹਨਾਂ ਦੇ ਵਾਰਸ
ਕਿਸੇ ਨੇ ਜਾ ਕੇ ਸੰਭਾਲਿਆ? ਵਾਰਸਾਂ ਦਾ ਪਤਾ ਹੀ ਕੋਈ ਨਹੀਂ, ਵਾਰਸ ਤਾਂ ਇਹਨਾਂ ਹੀ ਸੰਭਾਲਣਾ ਸੀ ਜਿਹੜੇ ਸੁਖਬੀਰ ਨੂੰ ਸੰਭਾਲਦੇ ਪਏ ਨੇ।
ਹੂੰ
ਸੰਭਾਲਦੇ ਉਹਨੂੰ, ਲਿਆਉਂਦੇ ਮੀਡੀਆ ਅੱਗੇ ਵੀ ਆਹ ਵੇਖੋ ਜੀ ਆਹ ਵਾਰਸ ਨੇ, ਅਸੀਂ ਉਹਨਾਂ ਦੀ ਮਦਦ ਕਰਦੇ ਹਾਂ ਜਾਂ ਉਹਨਾਂ ਦਾ ਕੋਈ ਸਵਾਦ ਕਿਤੇ ਕੀਤਾ ਖਾਲਸਾ ਜੀ, ਕਿਹੜੀਆਂ ਗੱਲਾਂ ਇਹਨਾਂ ਨੂੰ ਸਤਿਕਾਰ ਉਹਨਾਂ ਹੀ ਦੇਣਾ ਮੰਨਦਾ।
ਜੀ।
ਮੈਂ ਤਾਂ ਗੁਰੂ ਤੋਂ ਬਗੈਰ ਕਿਸੇ ਬੰਦੇ ਨੂੰ ਨਹੀਂ ਮੰਨਦਾ, ਅਕਾਲ ਪੁਰਖ ਨੂੰ ਮੰਨਦਾ, ਪਰ ਇਹ ਜਿੰਨੇ ਨੇ ਕੌਮ ਦੇ ਦੁਖੀ ਨੇ, ਇਹ ਬਾਬਿਆਂ ਤੋਂ ਖਹਿੜਾ ਛਡਾ ਕੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਪੜ੍ਹ ਕੇ, ਸੰਤ ਗਿਆਨੀ ਜਰਨੈਲ ਸਿੰਘ ਦੀਆਂ ਸਪੀਚਾਂ ਸੁਣ ਕੇ, ਹੱਕ ਸੱਚ ਦੀ ਵਾਈ, ਗਰੀਬ ਦੇ ਪੱਖ ਵਿੱਚ ਖੜਨਾ ਤੇ ਪਿਆਰੋ ਸੱਚ ਦੇ ਨਾਲ ਖੜਨਾ, ਇਹ ਸਾਡੇ ਗੁਰੂ ਦਾ ਸਿਧਾਂਤ ਹੈ। ਇਸ ਪਾਸੇ ਖੜੋ। ਮਨੁੱਖ ਕੋਈ ਵੀ ਹੋਵੇ, ਸਿੱਖ ਧਰਮ ਵਿੱਚ ਇਹ ਨਹੀਂ ਹੈਗਾ ਵੀ ਇਹ ਹਿੰਦੂ ਆ ਫਲਾਣਾ ਢਿਮਕਾਣਾ, ਕੋਈ ਵੀ ਜਿਹੜਾ ਕੋਈ ਸੱਚੇ ਗੱਲ ਤੇ ਚੱਲਦਾ, ਕਿਸੇ ਦੀ ਭੀੜ ਆ ਜਾਂਦੀ, ਰੱਖਿਆ ਕਰਨਾ ਸਾਡਾ ਫਰਜ਼ ਹੈ, ਇਹ ਗੁਰੂ ਸਾਹਿਬ ਨੇ ਆਖਿਆ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਗੁਰਚਰਨ ਸਿੰਘ ਗੱਟੀ ਸਾਹਿਬ ਕੋਲ, ਜਿਹੜੇ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਬੜੇ ਪ੍ਰਚਾਰਕ ਹੈਗੇ ਨੇ, ਨਿਧੜਕ ਜਿਹੜੇ ਬੋਲਦੇ ਹੈਗੇ ਨੇ ਸਿੱਖੀ ਵਾਸਤੇ ਤੇ ਪ੍ਰਚਾਰ ਵੀ ਕਰਦੇ ਨੇ। ਸੋ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹਰਜਿੰਦਰ ਸਿੰਘ ਮਾਝੀ ਦਾ ਜਿਹੜਾ ਮਸਲਾ ਸੀਗਾ ਲਾਕੇਟ ਕਾਂਡ ਵਾਲਾ, ਜਿਵੇਂ ਕਹਿੰਦੇ ਭਾਈ ਅਮਰੀਕ ਸਿੰਘ ਅਜਨਾਲਾ ਨੇ ਲਾਇਆ ਸੀਗਾ ਇੱਕ ਇਲਜ਼ਾਮ, ਕਹਿੰਦੇ ਵੀ ਲਾਕੇਟ ਕਾਂਡ ਹੋਇਆ ਤੇ ਬੇਅਦਬੀਆਂ ਹੋਈਆਂ ਤੇ ਸਿੱਖਾਂ ਦਾ ਕਤਲ ਹੋਇਆ ਸੀਗਾ। ਸੋ ਉਸ ਤੇ ਗੱਲਬਾਤ ਕੀਤੀ ਹੈ, ਦਿਓ ਆਪਣੇ ਤੁਸੀਂ ਕਮੈਂਟ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਗੱਟੀ ਸਾਹਿਬ ਜੀ, ਧੰਨਵਾਦ।
ਧੰਨਵਾਦ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।